ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾਗਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਿੰਡ ਧੌਲੇ ਆਏ ਜੀ। ਬਾਈ ਚਮਕੌਰ ਦੀ ਆਪਾਂ ਇੱਕ ਵੀਡੀਓ ਮੱਝਾਂ ਦੀ ਕਰਕੇ ਗਏ ਸੀਗੇ, ਹੋ ਗਏ 2-3 ਕੁ ਦਿਨ, ਤੇ ਉਹ ਵੀ ਪੁੱਛਾਂਗੇ ਕਿਵੇਂ ਰਿਸਪੌਂਸ ਰਿਹਾ। ਤੇ ਬਾਕੀ ਦਾ ਅੱਜ ਆਪਾਂ ਦੋ ਵਹਿੜਾਂ ਟੌਪ ਦੇ ਨਗੀਨੇ ਲੈ ਕੇ ਆਏ ਆ। ਇੱਕ ਤਾਂ HF ਨਾਲ ਥੋੜਾ ਜਿਹਾ ਜਰਸੀ ਦਾ ਵੱਡੇ ਕੱਦ ਕਾਠ ਦੀ ਆ, ਤੇ ਇੱਕ ਚਾਰ ਦੰਦ ਵੱਛੀ ਆ ਨਾ ਵੀਰੇ, ਰੀਜਨਲ ਚਾਰ ਦੰਦ ਐਰ ਸ਼ਹਿਰ ਚ ਆ ਗਈ, ਰੀਜਨਲ ਐਰ ਸ਼ਹਿਰ ਹੈਗੀ।
ਹਾਂ,
ਤੇ ਗੱਲਬਾਤ ਬਾਈ ਚਮਕੌਰ ਨਾਲ ਕਰਾਵਾਂਗੇ। ਆਜੋ ਵੀਰੇ।
ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਦੱਸ ਚਮਕੌਰ ਕਿਵੇਂ, ਠੀਕ ਠਾਕ?
ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਵਧੀਆ ਕਿਰਪਾ।
ਤੇ ਵੀਰੇ ਨੰਬਰ ਬੋਲੋ ਪਹਿਲਾਂ ਤਾਂ।
ਨੰਬਰ 9779475644 ਵੀਰੇ।
ਦੁਬਾਰਾ ਫੇਰ ਬੋਲ ਦੇ।
9779475644 ਵੀਰੇ।
75644। ਪਿੰਡ ਜੀ?
ਹਾਂ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਠੀਕ ਆ।
ਮਾਨਸਾ ਰੋਡ ਤੇ ਪੈਂਦਾ ਆਪਣਾ ਘਰ।
ਤੇ ਚਮਕੌਰ ਆਪਾਂ 3-4 ਕੁ ਦਿਨ ਹੋ ਗਏ ਇੱਕ ਵੀਡੀਓ ਕਰਕੇ ਗਏ।
ਬਹੁਤ ਵਧੀਆ ਵਿਕੀਆਂ ਬਈ, ਉਹ 15-20 ਮਿੰਟਾਂ 'ਚ ਵਿਕੀਆਂ, ਮੈਨੂੰ ਹੁਣ ਤੱਕ ਵੀ ਫੋਨ ਲਾਈ ਜਾਂਦਾ।
ਚੰਗਾ ਰਿਸਪੌਂਸ ਹੁੰਦਾ।
ਬਹੁਤ ਨਜਾਇਜ਼ ਮਿਲਿਆ ਬਈ ਉਹ ਨੂੰ। ਠੀਕ। ਮੈਂ ਸਮਝ ਚੰਗੀ ਤੇ ਦਸਵਾਂ 15-20 ਮਿੰਟਾਂ 'ਚ ਵਿਕ ਗਿਆ ਬਾਈ ਆਪਣੀ।
ਠੀਕ ਹੈ। ਤੇ ਅੱਜ ਆਪਾਂ ਦੋ ਨਗ ਦਿਖਾਉਣੇ ਆ ਵੀਰੇ।
ਦੋ ਨਗ ਦਿਖਾਉਣੇ ਆ, ਇੱਕ ਜਰਸੀ ਨਾਲ ਆਪਾਂ ਪੂਰੀ ਫੁੱਲ ਸਾਈਜ਼ ਦੇ ਥਣ ਲੱਗਿਆ ਸਾਡੇ।
ਠੀਕ ਆ ਵੀਰੇ, ਆ ਦੇਖੋ।
ਐਰ ਬੱਸੀ ਚ, ਐਰ ਸਾਈਡ ਬੱਸੀ ਚਾਰ ਦੰਦ ਵੀਰੇ।
ਠੀਕ ਆ, ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਤੇ ਬਾਕੀ ਦਾ ਤੁਹਾਨੂੰ ਨਾ ਵਹਿੜ ਦੇ ਵਿੱਚੋਂ ਕੰਪੀਟੀਸ਼ਨ ਵਾਲੀਆਂ ਵਹਿੜਾਂ ਦੀ ਝਲਕ ਪਊਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਫਿਟਿੰਗ ਵਾਲਾ ਲੇਵਾ ਗਿਆ, ਕੱਢੋ ਵੀਰੇ ਇਹਨੂੰ ਬਾਹਰ ਨੂੰ।
ਠੰਡੀ ਸੀ।
ਗਰਮ ਪਸ਼ੂ ਤਾਂ ਲੈਣਾ ਵੀ ਨਹੀਂ ਚਾਹੀਦਾ ਵੀਰੇ।
ਮੇਰੇ ਗਾਂ ਜਦੋਂ ਵੀ ਆਪਣੀ ਵੀਡੀਓ
ਐਵੇਂ ਕਿਸੇ ਭੈਣ ਭਰਾ ਦੀ ਗਾਂ ਲੱਤ ਬਾਂਹ ਭੰਨਤੀ, ਫਿਰ ਲੋਟ ਨਹੀਂ ਆਉਂਦਾ ਹਨਾ। ਠੀਕ ਹੈ ਜੀ। ਤੇ ਸਾਈਜ਼ ਕੰਨੀ ਨਾ ਜਾ ਕੇ ਆਇਓ ਜੀ।
ਦੱਸ ਦੇ ਵੀ ਸਾਈਜ਼ ਕਿਵੇਂ ਆ ਬਾਈ।
ਸਾਈਜ਼ ਤਾਂ ਫੁੱਲ ਆ ਜੀ, ਸਾਈਜ਼ ਤਾਂ ਰੇਲ ਗੱਡੀ ਦੇ ਇੰਜਣ ਜਿੱਡੀ ਵਹਿੜ ਪਈ ਆ ਜੇ ਆਪਾਂ ਗੱਲ ਕਰ ਲਈਏ ਵੱਡੀ ਪੂਰੀ। ਆ ਦੇਖੋ ਥੱਲੇ ਤਾਂ ਦੇਖੋ ਫਸ ਫਸ ਤੁਰਦੀ ਆ ਵਹਿੜ, ਦੇਖੋ ਜੀ। ਤੇ ਲੇਵਾ ਨਾ ਲੱਤਾਂ ਮਜਬੂਰ ਕਰੀ ਬੈਠਾ ਪਾਸੇ ਨੂੰ ਕਰਨ ਨੂੰ ਹਨਾ।
ਸਾਈਡਾਂ ਤੋਂ ਹੋਰ। ਦੁੱਧ ਵੀ 16 ਕਿਲੋ ਪਰਸੋਂ।
ਚਮਕੌਰ ਕਦੋਂ ਸੂਈ ਆ
ਇਹ? ਪਰਸੋਂ ਗਾਂ ਸੂਈ ਆ ਵੀਰੇ, ਦੰਦਾਂ 'ਚ ਹੈਗੀ ਸਿੱਗੀ।
ਮੋੜ ਲਿਓ ਜੀ, ਠੀਕ ਆ।
ਦੰਦਾਂ 'ਚ ਹੈਗੀ ਸਿੱਗੀ।
ਠੀਕ ਆ।
ਦੰਦਾਂ 'ਚ ਹੈਗੀ ਸਿੱਗੀ ਤੇ 16 ਕਿਲੋ ਦੁੱਧ, ਦੋ ਡੰਗ ਚੋ ਲਏ ਪਹਿਲਾਂ, ਚਾਰ ਡੰਗ ਚੋ ਲਏ, ਹੁਣ 16 ਕਿਲੋ ਦੁੱਧ ਤਿਆਰ।
ਤੇ ਬਾਕੀ ਦਾ ਭਾਵੇਂ ਆਪਾਂ ਬਾਹਰ ਤੋਰੀ ਫਿਰਦੇ ਆ, ਸੱਥ 'ਚ ਬੰਨ੍ਹ ਕੇ ਚੋਈ ਜਾਣ ਹਨਾ, ਇੰਨੀ ਸੀਲ ਸਾਊ ਆ।
ਚੱਕਰ ਇੱਥੇ ਖੜ ਕਰੀ, ਕੋਈ ਹੱਥ ਮਾਰ ਲੈ, ਕੁਝ ਨਹੀਂ ਕਹਿੰਦੀ।
ਤੇ ਕਿੰਨਾ ਕੁ ਦੁੱਧ ਵਧ ਜੂਗੀ ਹੋਰ ਚਮਕੌਰ?
20 ਤੋਂ 22 ਕਿਲੋ ਦੁੱਧ ਕੱਢੂ ਭਲੂਣ ਨੇ, 22 ਕਿਲੋ ਦੁੱਧ ਕਿਹਾ ਵਾ, ਆਪਾਂ 22 ਮੰਨ ਲਏ, 20 ਮੰਨ ਲਏ ਭਰਾ।
ਠੀਕ ਆ, 20 ਤੋਂ ਪਲੱਸ ਹੀ ਦੇਣਾ।
ਪਲੱਸ ਹੀ ਦੇਣਾ, ਪਰ ਹੁਣ 16 ਕਿਲੋ ਦੁੱਧ ਤਿਆਰ ਆ।
ਦੇਖੋ ਜੀ, ਓਕੇ, ਧਾਰਾਂ ਮਾਰੀ ਚਲੋ ਭਾਵੇਂ।
ਕਹਿੰਦੀ ਵੀਰੇ ਲੱਤ ਸਾਲ ਨਾਲ।
ਉਹ ਲੱਤ ਕੱਢ ਲਈ ਹਨਾ ਬਾਹਰ ਨੂੰ।
ਜਮੀ ਕੁਝ ਨਹੀਂ ਕਹਿੰਦੀ ਭਰਾ।
ਠੀਕ ਆ, ਲੈ ਚਲੋ ਅੰਦਰ ਨੂੰ, ਅੰਦਰ ਲਿਜਾ ਕੇ ਮਾਰਾਂਗੇ। ਤੇ ਐਤਕੀ 20 ਤੋਂ ਪਲੱਸ ਦੁੱਧ ਕੱਢ ਦੇਣਾ ਹੈ।
ਮੌਜਾਂ ਨਾਲ, ਮੌਜਾਂ ਨਾਲ।
ਓਕੇ ਜੀ।
20 ਮੰਨ ਕੇ ਲੈ ਲੈ, 20 22।
ਠੀਕ ਆ ਵੀਰੇ। ਤੇ ਬਾਕੀ ਤਾਂ ਐਂ ਤੁਰਦੀ ਆ ਹਨਾ।
ਹਾਂ, ਹਾਂ, ਹਾਂ।
ਸ਼ਾਂਤ ਸੁਭਾਅ ਫੁੱਲ।
ਸ਼ਾਂਤ ਸੁਭਾਅ ਦੀ ਆ, ਠੰਡੀ ਸੀਲ ਆ।
ਤੇ ਜੇਰ ਜਾਂ ਪਟਾ ਨਾ ਚਮਕੌਰ?
ਜੇਰ ਦੀ ਆਪਣੀ ਗਾਰੰਟੀ ਹੋਊ, ਆਪਣੇ ਕੋਲ ਵੀਡੀਓ ਵੀ ਹੈਗੀ ਜੀ।
ਠੀਕ ਆ ਵੀਰੇ। ਤੇ ਬਾਕੀ ਤਾਂ ਕੁਆਲਿਟੀ ਵਾਲੀ ਹੈਗੀ, ਦੁੱਧ ਤੁਹਾਨੂੰ ਦੇ ਦੂਗੀ, ਭਾਵੇਂ ਦੀ ਤੁਸੀਂ 10 ਸੂਏ ਚੋ ਲਿਓ, ਲੇਵੇ ਨੂੰ ਨਹੀਂ ਕੁਝ ਵੀ ਹੁੰਦਾ ਇਹਦੇ।
ਹਾਂ, ਨਾ ਇਹਨੂੰ ਇਹ ਲੇਵੇ ਨੂੰ ਮਸਟਾਈਟਸ ਆਵੇ ਭਰਾ ਮੇਰਾ।
ਮਸਟਾਈਟਸ ਵਗੈਰਾ ਕੁਝ ਨਹੀਂ ਆਉਂਦਾ। ਤੇ ਆ ਦੇਖੋ ਜੀ, ਛੱਡੋ ਫਿਰ ਲਾਓ ਬੱਚਾ, ਧਾਰਾਂ ਧੂਰਾਂ ਕਰਾਵਾਂ ਚੈੱਕ। ਤੇ ਸਾਈਜ਼ ਕੰਨੀ ਮੈਂ ਫੇਰ ਦੱਸ ਦੇਣਾ, ਸਾਈਜ਼ ਕੰਨੀ ਨਾ ਛੋਟੀ ਮੰਨ ਕੇ ਆਇਓ।
6.5 ਫੁੱਟ ਦਾ ਕੱਦ ਹੈਗਾ।
ਹਾਂ ਵੀਰੇ, ਠੀਕ ਆ, ਸਮਝ ਗਏ। ਆ ਦੇਖੋ ਕੁਆਲਿਟੀ ਕਰੋ ਚੈੱਕ।
ਬੱਚੇ
ਬੱਚਾ ਦੇਖੋ ਚੁੰਗਦਾ ਵੀਰੇ ਤੁਸੀਂ। ਉਹ ਬੱਚਾ ਆਪਾਂ ਲਾ ਲਿਆ, ਬੱਚਾ ਛੱਡੋ ਚਾਹੇ ਨਾ ਛੱਡੋ, ਠੀਕ ਆ।
ਕੁਛ ਵੀ ਨਹੀਂ ਜਾਣਾ ਪਾਓ ਨਾ ਪਾਓ ਯਾਰ ਬਾਈ।
ਠੀਕ ਆ, ਦੇਖੋ ਨਿਆਣਾ ਬਾਈਆਂ ਨੂੰ ਕਹਿਤਾ ਵੀ ਆਪਾਂ ਪਾ ਕੇ ਦਿਖਾ ਦਿੰਨੇ ਆ, ਤੇ ਹਾਂ ਕਹਿੰਦੀ ਕੁਛ ਨਹੀਂ, ਕਿਉਂਕਿ ਜਾਤਾਂ ਆਈਆਂ ਇਹਨਾਂ ਦੇ ਤਾਂ ਮਸ਼ੀਨ ਲਾਈ ਰੱਖੋ ਭਾਵੇਂ ਢੋਲ ਵਜਾਈ ਰੱਖੋ, ਕੁਛ ਨਹੀਂ ਇਹਨਾਂ ਨੇ ਕਹਿਣਾਗਾ, ਠੀਕ ਆ।
ਹਾਂ, ਕਹਿੰਦੀ ਕੁਛ ਨਹੀਂ ਬਾਬਾ, ਕੁਛ ਨਹੀਂ। ਹਾਈ ਕੁਆਲਿਟੀ ਦਾ ਦੁੱਧ ਦੀ ਫੈਂਟ ਬਹੁਤ ਸੋਹਣੀ ਰਹੂ ਬਈ ਇਹ ਬੱਸੀ।
ਇਹ ਫਿਰ HF ਨਾਲ ਤੇ ਜਰਸੀ ਆ ਗਈ ਨਾ ਥੋੜੀ ਜਿਹੀ।
ਜਰਸੀ ਨਾਲ ਕ੍ਰੋਸ ਆ ਗਈ। ਹਾਂ ਵੀਰੇ,
ਜਰਸੀ ਦਾ ਆਪਾਂ ਨੂੰ ਪਤਾ ਹੀ ਹੈ, ਜਰਸੀ ਆ ਗਈ ਫੈਟ ਵੱਧ ਆ ਗਈ, ਤੇ HF ਆ ਗਈ ਦੁੱਧ ਦੀ ਕੰਪੈਸਿਟੀ ਵੱਧ ਗਈ।
ਬਾਲ ਹਾਂ ਐਚ ਹਾਂ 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 ਵੀਰੇ ਬਿਲਕੁਲ।
ਆਹ ਦੇਖੋ ਲੇਵਾ ਨਾ ਚੰਗਾ ਹੀ ਆ। ਤੇ ਬਾਕੀ ਦਾ ਵੀਡੀਓ ਬਣਾਉਣ ਦਾ ਟਾਈਮ ਆਪਣਾ 5-4 ਘੰਟੇ ਹਜੇ ਪਹਿਲਾਂ ਆਪਾਂ ਵੀਡੀਓ ਬਣਾ ਰਹੇ ਹਾਂ।
ਹਾਂ ਦੇਖੀ ਚਵਾਈ ਦੇਖੀ ਲੈ,
ਆਹ ਦੇਖੋ ਜੀ, ਭਾਵੇਂ ਦੀ ਪੂਛ ਫੜ ਕੇ ਨੱਚੀ ਜਾਓ ਕੋਲੇ। ਦੇਖੋ ਦੋਨੇ ਪਾਸੇ ਬਾਈ ਬੈਠੇ ਤੇ ਨਲਕੇ ਵਾਂਗੂ ਵਰਦੀ ਆ ਹਨਾ।
ਬਾਹਲੀ ਚੰਗੀ ਦੁੱਧ 16 ਕਿਲੋ ਹੁਣ ਤਿਆਰ ਆ ਵੀਰੇ ਯਾਰ।
16 ਕਿਲੋ ਜਿਹੜਾ ਮਰਜ਼ੀ ਮਿਣ ਕੇ ਲੈ ਚਮਕੌਰ।
ਪਰ ਚਾਰ ਡੰਗ ਚੋਈ ਜਾਵੇ ਦਸਾਲੀਆਂ ਕਰਾ ਦਾਂਗੇ ਆਪਾਂ, ਕੋਈ ਚੱਕਰ ਹੀ ਕੋਈ ਨਹੀਂ ਵੀਰੇ।
ਠੀਕ ਆ ਵੀਰੇ। ਆਹ ਦੇਖੋ ਜੀ, ਤੇ ਬਾਕੀ ਤਾਂ ਭਾਵੇਂ ਜਿੰਨੇ ਮਰਜ਼ੀ ਜਵਾਕ ਚ ਹੋਵੇ, ਬੁੜੀ ਚ ਹੋਵੇ, ਕੁੜੀ ਚ ਹੋਵੇ, ਕੋਈ ਚੱਕਰ ਹੀ ਨਹੀਂ।
ਨਾ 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 ਮੁੰਡਾ ਨਾ ਔਲ ਨਾ ਸੌਲ ਕਰੇ ਵੀਰੇ, ਜਿੱਥੇ ਪੈਰ ਧਰ ਲੈਣ ਵਾਲੇ ਪੈਰ ਤੇ ਹਿਲਦੀ ਨਹੀਂ ਵੀਰੇ ਇਹਦਾ।
ਆਹ ਦੇਖੋ ਆਪਾਂ ਤੁਹਾਨੂੰ ਤਾਂ ਦਿਖਾ ਰਹੇ ਹਾਂ। ਠੀਕ ਆ ਵੀਰੇ। ਤੇ ਬਾਕੀ ਦਾ ਕੋਈ ਥਣ ਟੁੱਟਦਾ ਮੁੱਕਦਾ ਨਹੀਂ, ਤਾਂ ਹੀ ਤੁਹਾਨੂੰ 2 ਕਿਲੋ ਦੁੱਧ ਕੱਢ ਕੇ ਦਿਖਾਤਾਗਾ। ਚਲੋ ਓਕੇ ਜੀ, ਬਸ ਵੀਰੇ ਚਮਕੌਰ ਦਿਖਾਵਾਂਗੇ ਵੀਰੇ।
ਇੱਧਰਲੀ ਵਾਲੀ ਇੱਧਰਲੀ ਗਾੜੀ ਵੀ ਦਿਖਾ ਦੇ ਭਰਾ ਮੇਰੇ, ਇੱਧਰ ਆ ਕੇ ਮਾੜਾ ਦੇਖੀ ਦੇਖੀ ਲੈ ਲੈ ਖੋਲੇ ਕਹਿੰਦੇ ਨਿਆਣਾ ਲੈ ਮਾਲਾ ਭਾਈ ਦੁੱਧ ਬਾਹਲੀ ਚਵਾਈ ਦੀ ਆਸਰਾ ਬਈ ਯਾਰ, ਆਸਲ ਚਵਾਈ ਵੀਰੇ
ਖੋਲ ਦੋ ਨਿਆਣਾ, ਖੋਲ ਦਿਓ। ਆਹ ਦੇਖੋ ਥਣ ਦੇਖੋ ਕੱਢਿਆ, ਮੈਂ ਵੀ ਇੱਕ ਧਾਰ ਮਾਰ ਕੇ ਦਿਖਾਊਂਗਾ। ਆਹ ਦੇਖੋ ਜੀ, ਰੇਹ ਨਾਲ ਚਵਾਈ ਹੈਗੀ। ਆਹ ਦੇਖੋ ਜੀ, ਥੱਲੇ ਤਾਂ ਗੂਠੇ ਵਾਂਗੂ ਵਰਦੀ ਆ ਹਨਾ।
ਬਾਹਲੀ ਚਵਾਈ ਆ, ਖੁੱਲੀ ਆ ਬਈ।
ਠੀਕ ਆ ਵੀਰੇ,
ਲੈ ਮਗਰਲੀ ਗਾੜੀ ਵੀ ਦਿਖਾਣਾ,
ਦਿਖਾ ਦਿਓ ਵੀਰੇ। ਓਕੇ ਵੀਰੇ ਚਮਕੌਰ ਬਸ। ਤੇ ਆ ਦੁੱਧ ਦਿਖਾਈ ਮੜਿਆ ਕਿੰਨਾ ਕੱਢਤਾ ਆਪਾਂ। ਆਹ ਦੇਖੋ ਜੀ, ਦੇਖ ਲਓ ਤੁਸੀਂ, ਇੱਥੋਂ ਹਿਸਾਬ ਲਾ ਲਿਆ ਕਰੋ, ਦੁੱਧ ਵਾਲਾ ਥਣ ਲੱਗਿਆ ਦੇਖੋ।
2 ਕਿਲੋ ਦੁੱਧ ਕਰ ਦੁੱਧ ਹੁਣ ਕਰ ਦੋ ਹੁਣ। ਹਾਂ ਤੇ ਦੁੱਧ ਵੀ ਦੇਖੀ ਕਹੋਰਾ ਬਈ ਯਾਰ, ਚਿੱਟਾ ਜਮਾ ਬਰਫ ਵਾਲਾ ਦੁੱਧ ਦੇਖ ਲੈ, ਜਮਾ ਬਰਫ ਵਾਲਾ ਦੁੱਧ ਹੈ।
ਚਿੱਟਾ। ਆਹ ਦੇਖੋ ਜੀ, ਠੀਕ ਠੀਕ ਆ।
ਦੇ ਤੇ ਕੱਦ ਵਾਲੀ ਬੱਸੀ ਆ ਵੀਰੇ ਦਾ,
ਬਾਕੀ ਦਾ ਥਣ ਦੇਖੋ ਚਾਰੇ, ਹੁਣ ਦੇਖੋ ਥਣ ਕੱਢੇ ਵੀ। ਠੀਕ ਆ ਵੀਰੇ। ਤੇ
ਤੇ ਇੱਧਰਲੀ ਗੱਲ ਆ ਗਈ ਲੈ ਲੇਵਾ ਦਿਖਾ ਦੇ ਭਰਾ ਮੇਰਾ, ਲੇਵਾ ਜਮਾ ਫੀਟਿੰਗ ਵਾਲਾ ਲੇਵਾ ਨਾ ਮਟਾਇਟ ਸਾਹਿਬ ਦੀ।
ਆਹ ਦੇਖੋ, ਓਕੇ ਜੀ। ਨਹੀਂ ਨਹੀਂ ਠੀਕ ਆ ਵੀਰੇ। ਤੇ ਬਾਕੀ ਤਾਂ ਬੈੜ ਵੱਡੀ ਬਹੁਤ ਹੈਗੀ।
ਹਾਂ ਹਾਂ ਪੂਰੀ ਫੁੱਲ ਸਾਈਜ਼ ਆ ਵੀਰੇ ਦਾ।
ਤੇ ਚਮਕੌਰ ਮੁੱਲ ਕਿੰਨਾ ਕੁ ਵੱਡਾ ਇਹਦਾ ਹੁਣ?
ਮੁੱਲ ਯਾਰ ਆਪ ਨੂੰ ਤਾਂ 90 ਕਰਾ ਲਿਆ ਸੀ, 90 ਵੀ ਥੋੜਾ ਵੀਰੇ ਦਾ, 75 ਦੀ 75 ਦੀ ਦੇ ਦਾਂਗੇ ਭਰਾ ਮੇਰਾ।
ਆਪਾਂ ਮਾਨਤਾਨ
ਕਰਦਾ ਆਪਾਂ ਦੇ ਕੇ ਤੋਰਾਂਗੇ ਗੱਲ ਮਕਾ ਜੇ ਮੈਂ ਤੇਰੀ ਵੀਡੀਓ ਤੇ ਆਪਾਂ 5-7 ਮਿੰਟਾਂ ਦੇ ਵਿੱਚ ਵਿਕਣ ਵਾਲਾ ਕੰਮ ਹੀ ਕਰਾਂਗੇ ਆਪਾਂ ਬਾਈ ਯਾਰ, ਹੋਰ ਵੀ ਕਰਾਂਗੇ ਮਾਨਤਾਨ ਭਰਾ ਮੇਰੇ।
ਠੀਕ ਆ ਵੀਰੇ, ਮਾਨਤਾਨ ਵਧੀਆ ਹੋਣਾ, ਤੁਸੀਂ ਫੋਨ ਬਾਈ ਨੂੰ ਜ਼ਰੂਰ ਕਰਨਾਗਾ।
ਹਾਂ ਆ ਦੇਖੀ ਦੇਖੀ ਇੱਧਰ ਲੇਵੇ ਦੀ ਕੁਆਲਿਟੀ ਲੈ ਲੈ ਬਾਹਲਾ ਥਾਂ ਮੁੱਠ ਦਾ ਵੀਰੇ, ਪਿਓਰ ਅਸਲ ਬੈੜ ਆ ਗਈ ਯਾਰ।
ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਬਾਕੀ ਦਾ ਹਜੇ 3-4 ਘੰਟੇ ਚਵਾਈ ਚ ਵੀ ਬਾਕੀ ਪਏ ਆ।
ਚਾਰ 5 ਘੰਟੇ ਪਹਿਲੇ ਕਾ ਵੀ ਐ ਸਾਰ ਬੱਸੇ ਕੀ ਮੂੰਹੋਂ ਚਾਰ ਦੰਦਾਂ 14 ਦੰਦਾਂ ਚੱਕ ਰਹੀ ਹੈ, ਸੀਲ ਠੰਡੀ ਇੱਕ ਵੀ ਉੱਥੇ ਦੇਖੀ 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 ਲੈ ਦੇਖੀ ਲੈ ਘੱਗਰਾ ਕਿਵੇਂ ਪਾਈ ਫਿਰਦੀ ਹੈ।
ਹਾਂਜੀ, ਪਾਉਂਦੀ ਲਈ ਥਣ ਪੱਟੀ ਚਲੋ ਹਨਾ, ਇਹਦਾ ਖੰਡ ਵਾਲਾ ਬੋਰਾ ਹੀ ਲਾ ਦੂਗੀ ਜਿੱਦਣ ਇਹਨੇ।
ਹਾਂ ਤੇ ਆ ਦੰਦੀ ਵੀ ਦਿਖਾ ਦੇ, ਆਪਾਂ ਚੈੱਕ ਕਰਾ ਦਿਆ ਉਹਨੂੰ ਅਗਲੇ ਵਿੱਚ ਚੱਲਦਾ ਵੀ ਪਤਾ ਨਹੀਂ ਉਹੀ ਬੋਲੀ ਦਾ ਨਾ
ਠੀਕ ਹੈ, ਓਕੇ ਓਕੇ ਵੀਰੇ। ਨਹੀਂ ਆਫ ਕੈਮਰਾ ਆਪਾਂ ਦੇਖੀ ਆ ਵੀਰੇ ਦੰਦੀ, ਆਫ ਕੈਮਰਾ ਆ ਕੇ ਦੇਖੀ ਆ, ਰੇ ਨਾਲ ਚਾਰ ਦੰਦ ਆ ਵੀਰੇ।
ਹੈ। ਦੇਖ ਜਮਾ ਚਾਰ ਦੰਦ ਬਰਾਬਰ ਵੀ ਨਹੀਂ ਕਰ ਹਾਂ
ਠੀਕ ਆ ਵੀਰੇ, ਓਕੇ। ਜਿਹੜੀ ਗੱਲ ਹੋਈ ਆਪਾਂ ਉਹੀ ਬੋਲਣੀ ਆ।
ਹਾਂ ਹਾਂ ਬਿਲਕੁਲ ਵੀ ਹਾਂ ਨਹੀਂ
ਪਹਿਲਾਂ ਆਪਾਂ ਆਫ ਕੈਮਰਾ ਆ ਕੇ ਚੈੱਕ ਕਰਿਆ ਚਾਰ ਦੰਦ, ਠੀਕ ਆ ਜੀ।
ਹਾਂ
ਤੇ ਜਿਹੜੀ ਹੋਊ ਚੀਜ਼ ਬੋਲੀ ਹੋਊ ਉਹੀ ਨਿਕਲੂਗੀ।
ਜਿਹੜੇ ਨੇ ਵਿੱਚ ਆਏ ਸਾਰੇ ਬੰਦੇ ਬਾਲੇ ਸੁਣਦੇ ਨੇ
ਤੇ ਚਮਕੌਰ ਕਿੰਨੇ ਦਿਨ ਬਾਕੀ ਆ ਇਹਦੇ?
ਇਹਦੇ ਵੀਰੇ 14 ਤੋਂ 15 ਦਿਨ ਬਾਕੀ ਹੈ ਵੀਰੇ।
14 ਤੋਂ 15 ਦਿਨ। ਕੱਦ ਕਾਠ ਦੀ ਇਹ ਚ ਵੀ ਕੋਈ ਕਮੀ ਨਹੀਂ।
ਬਈ ਹਾਂ ਪੂਰੀ ਫੁੱਲ ਸਾਈਜ਼। ਇੱਕ ਬਾਕੀ ਹੋਰ ਆ ਭਰਾ ਮੇਰਾ, ਇਹਦਾ ਕੱਦ ਕਰੂਗੀ ਹੁਣ ਚਾਰ ਦੰਦੀ ਹੈਗੀ, ਹੋਰ ਵੀ ਕਰੂਗੀ।
ਤੇ
ਇੱਕ ਇਹਦੀ ਖਾਸੀਅਤ ਹੋ ਜਦੋਂ ਬੰਦੇ ਦਾ ਲੈ ਆਪਾਂ ਆਇਰ ਸਾਈਜ਼ ਬੱਸੀ ਉਹਦੇ ਕੋਲੇ 20 ਤੋਂ ਬਾਹਰ ਟੁੱਟਦੀ ਨਹੀਂ ਉਹਨਾਂ ਦੀ ਕੋਈ ਵੀ ਬੱਸੀ ਨਹੀਂ।
ਤੇ ਟੀਕਾ ਵੀ ਐਰ ਸਾਰੀ ਲਵਾਇਆ ਹੋਊਗਾ।
ਐ ਮਗਰ ਬਈ ਲਵਾਇਆ ਵੀ ਆਇਰ ਸਾਰਾ, ਹੁਣ ਪਤਾ ਹੈ ਨਹੀਂ ਵੀ ਆਪਾਂ ਪੱਕਾ ਕਿ ਹਾਂ ਬੱਸੀ ਬੜੇ ਆਰਾਮਦਾਰੀ ਦੇਖੀ ਚਮਕਦਾ ਚਮਕਦਾ ਕਿਵੇਂ ਦੇਖੀ, ਸੋ ਕੁਆਲਿਟੀ ਵਾਲੀ ਬੱਸੀ ਆ ਯਾਰ ਸਾਈਜ਼ ਜਮਾ।
20 ਕਿਲੋ ਦੁੱਧ ਦੇ ਦੂਗੀ ਚਮਕੌਰ? ਜਮਾ ਵੀਰੇ ਪਲੱਸ।
ਲੈ ਜਾ ਲੈ ਜਾ, ਬਹੁਤ ਚੰਗੀ ਆਸਲ ਵੀਰੇ।
ਆ ਦੇਖੋ, ਤੇ ਜਿੱਥੇ ਮਰਜ਼ੀ ਤੋਰੀ ਫਿਰੋ।
ਇਹ ਗੱਲ ਜਿੱਥੇ ਮਰਜ਼ੀ ਹੱਥ ਮਾਰ ਲਓ ਉੱਥੇ ਹੀ ਕੱਢ ਜੂਗਾ।
ਆ ਦੇਖੋ, ਤੇ ਥਣ ਨਾ ਪਲਾਈ ਵਾਲਾ ਪਿਆ, ਇਹ ਥਣ ਇਹਨੇ ਕੱਢਣਾ ਗਾਜਰ ਵਰਗਾ ਜਿੱਦੇ ਬੱਚੀ ਸੂਈ।
ਲੈ ਬਾਹਲਾ ਚੰਗਾ। ਆਹ ਚੀਜ਼ ਦੇਖੀ, ਆਹ ਚੀਜ਼ ਦੇਖੀ, ਆਹ ਘੱਗਰਾ ਦੇਖ ਲੈ ਲੈ
ਠੀਕ ਆ, ਓਕੇ ਓਕੇ ਵੀਰੇ।
ਤੇ ਕਿੰਨੇ ਦਿਨ ਬਾਕੀ ਆ ਇਹਦੇ?
ਇਹ 14 ਤੋਂ 15 ਦਿਨਾਂ, 2 ਦਿਨ ਪਹਿਲਾਂ ਵੀ ਸੂਈ ਹੋਈ, 2 ਦਿਨ ਵੱਧ ਵੀ ਲੈ ਜਾ। ਲੈ ਚੱਲ ਗਏ।
ਠੀਕ ਹੈ ਜੀ। ਤੇ ਚਮਕੌਰ ਕਿੰਨਾ ਦੁੱਧ ਕੱਢ ਦੂ? 20 ਕਿਲੋ ਐਤਕੀ?
ਬਾਹਰ ਕੱਢੂ ਦੁੱਧ।
ਦੇਖ ਚੌੜ ਕਰਦੀ, ਜਾਨ ਆ ਨਾ।
ਜਾਨ ਆ ਨਾ ਅਸਲ।
ਠੀਕ ਹੈ ਵੀਰੇ।
ਹਾਂ।
ਜਾਨ ਆ ਬੱਚੀ ਚ ਤੇ ਦੁੱਧ ਵੀ ਇਹਨੇ ਫੈਟ ਵਾਲਾ ਪਾਉਣਾ।
ਫੈਟ ਵਾਲਾ ਪਾਉ ਪੱਕਾ ਵੀਰੇ।
ਹਾਂ, ਮੇਰੇ ਹਿਸਾਬ ਨਾਲ ਤਾਂ ਇਕੱਠੀਆਂ ਹੀ ਲੈ ਲਿਓ ਵੀਰੇ।
ਹਾਂ ਨਾ, ਇਹ ਬੱਸੀ ਉਹ ਵੀ 80 85 ਹਜ਼ਾਰ ਦੀ ਵਿਕੂ, ਹੁਣ ਤਾਂ ਆਪਾਂ ਭਾਅ ਦੇ ਦਾਂਗੇ ਭਰਾ।
ਠੀਕ ਹੈ, ਵਧੀਆ ਰਹੂਗਾ। ਠੀਕ ਆ, ਬਸ ਨਾਰਮਲ ਜੇ ਰੇਟ ਰੱਖਣਾ ਚਮਕੌਰ।
ਹਾਂ, ਆਪਾਂ ਵੀਰੇ 65,000 ਦੀ ਬਰਾਬਰ ਤਾਂ ਦੁੱਧ ਉੱਧਰ ਕਿਹੜੀ ਬੈਠੀ ਭਰਾ।
ਫੇਰ ਹੀ ਹੱਥ ਉੱਥੇ ਦੇ ਇੱਕ ਵਾਰੀ ਹੋਰ ਚੈੱਕ ਕਰਾਈ। ਹਾਂ ਦੇਖੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਬੱਚੀ ਨਾ ਘਰੇ ਖੜੀ ਵੀ ਤੁਹਾਡੇ ਜਚੂਗੀ।
ਸੋਹਣੀ ਸੁਨੱਖੀ ਦੇਖੀ ਲੈ, ਘੱਗਰਾ ਪਾ ਦੇ।
ਥਣ ਤਾਂ ਹੁਣੇ ਪਾਉਂਦੀ ਹੈ ਨਾ ਮੁੱਠੀ ਚ।
ਆ ਦੇਖੀ, ਦੇਖ ਇੱਧਰ ਦਿਖਾ ਦੇ ਲੈ, ਆਪਾਂ ਖਿੱਚ ਕੇ ਵੀ ਦਿਖਾ ਦੇ।
ਥੱਲੇ ਬਾਈ ਗੋਡਾ ਮੂਧਾ ਮਾਰੀ ਬੈਠਾ, ਬੱਚੀ ਨੇ ਪੈਰ ਨਹੀਂ ਪੱਟਿਆ ਜੀ। ਆ ਦੇਖੋ, ਇਹ ਤਾਂ ਗੂੰਦ ਆਉਂਦੀ ਆ।
ਦੇਖ।
ਕੱਢ ਜੂਗੀ ਇਹ ਤਾਂ 15 12
ਉਹ ਲੱਤਾਂ ਮਾਰਨ ਲਈ ਆਪਣੀ ਗਾਂ ਕੋਈ ਮਰਦ ਥੱਲੇ ਵੜ।
ਨਹੀਂ, ਲੈਣੀ ਵੀ ਨਹੀਂ ਚਾਹੀਦੀ।
ਹਾਂ, ਲੈ, ਲੈ।
ਓਕੇ ਜੀ।
ਦੇਖ ਮੁੱਠੀ ਵਾਲਾ ਥਣ ਲੱਗਿਆ ਜੀ ਘੱਗਰਾ।
ਤੇ ਬਾਕੀ ਤਾਂ ਇੱਧਰ ਦੀ ਲੋਕਲ ਬੈੜ ਆ ਗਈ ਹਨਾ, ਕੋਈ ਟੁੱਟੀ ਮਰੀ ਜੀ ਨਹੀਂ। ਆ ਦੇਖੋ, ਫੇਸ ਕਰੋ ਚੈੱਕ। ਠੀਕ ਆ ਜੀ। ਤੇ ਚਮਕੌਰ ਫਿਰ ਇਹਦੇ ਕਿੰਨੇ ਪੈਸੇ ਲੈਣੇ?
ਇਹ 65,000 ਦੀ ਬੱਸੀ ਦੇ ਦਾਂਗੇ ਵੀਰੇ।
ਜਮਾ ਜਾਇਜ਼ ਰੇਟ ਆ।
ਮਾਨਦਾਨ ਕਰ ਦਾਂਗੇ।
ਮਾਨਦਾਨ ਹੋ ਜੂ।
ਜਿਹੜੇ ਦੋਨੇ ਬੰਦੇ ਨੇ ਲੈਣੇ ਹੋਣ ਆਪਾਂ ਦੇ ਦੇ ਕੇ ਤੋਰਾਂਗੇ ਬੜਾ ਦਾ।
ਠੀਕ ਆ ਵੀਰੇ।
ਜਿਹਦਾ ਉਹ ਡਾਂਗਾ ਪਾਣੀ ਮਾਰੇ ਫਿਰ ਕਹਿਣਾ ਦੇ ਕੇ ਤੋਰਾਂਗੇ।
ਨਹੀਂ, ਇਹ ਤਾਂ ਗੱਲ। ਤੇ ਇਹਦਾ ਹੈਗਾ 75,000 ਮਾਨਤਾਨ, 16 ਕਿਲੋ ਬੌਲਾ ਰੈਡੀ।
ਹਾਂ, ਚਾਰ ਡੰਗ ਚੋਲੇ ਵਾਲਾ।
ਠੀਕ ਹੈ ਜੀ।
ਬਸ ਉਹ ਦੁੱਧ ਤਾਂ ਵੱਧ ਹੀ ਆ, ਪਰ 16 ਕਿਲੋ ਤਾਂ ਹੁਣ ਤਿਆਰ ਆ।
ਆਹ ਦੇਖੋ। ਤੇ ਮਗਰ ਇਹਦੇ ਬੱਚਾ ਆ ਗਿਆ ਹਨਾ?
ਇਹਦੇ ਮਗਰ ਬੱਸਾ ਆ ਗਿਆ ਵੀਰੇ।
ਤੇ ਜੇਰ ਜੂਰ ਦੀ ਕੰਪਲੀਟ ਆ ਜਮਾ?
ਕੰਪਲੀਟ, ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਆ ਵੀਰੇ, ਦੋ ਬੈੜਾਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੀਆਂ। ਤੇ ਨੰਬਰ ਬਾਈ ਫੇਰ ਬੋਲ।
ਨੰਬਰ ਹੈਗਾ 9779475644 ਵੀਰੇ।
ਠੀਕ ਆ। ਤੇ ਬਾਕੀ ਤਾਂ ਊਂ ਵੀ ਤੇਰੇ ਕੋਲ ਹਰ ਵਕਤ ਪਸ਼ੂ ਮਿਲਦੇ ਰਹਿੰਦੇ?
ਸਾਡੇ ਕੋਲ 8-10 ਗਾਈਆਂ ਹੁੰਦੀ ਰਹਿੰਦੀਆਂ ਹਰ ਵਕਤ।
ਜਦੋਂ ਮਰਜ਼ੀ ਕੋਈ ਸੰਪਰਕ ਕਰ। ਠੀਕ ਆ।
ਆ
ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ ਜੀ। ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।